ਚੱਲ ਆਹ ਤੇ ਕੰਮ ਹੋ ਗਿਆ ਟਾਈਮ ਨਾਲ ਹੀ ਹੈ।
ਆਹ
ਸਾਰੀ ਪੈਕਿੰਗ ਬੜੀ ਸੋਹਣੀ ਹੋ ਗਈ ਆ। ਵੇਖ ਕਿੱਡਾ ਸੋਹਣਾ ਲੀੜਾ ਕੱਪੜਾ ਆ ਗਿਆ ਈ ਉਹ, ਤੇ ਟੈਚੀ ਵੀ ਬਹੁਤੇ ਭਰੇ ਨਹੀਂ ਆ ਹੈ। ਦੂਜੀ ਗੱਲ ਇਹ ਆ ਕਿ ਹੁਣ ਸਵੇਰੇ ਜਾਣਾ ਟਾਈਮ ਨਾਲ, ਤੇ ਟਾਈਮ ਨਾਲ ਸੌਂ ਜਿਓ, ਤੇ ਮੁੰਡਿਆਂ ਨੂੰ ਟਾਈਮ ਨਾਲ ਠਾ ਲਈ, ਤੇ ਜਿਹੜੇ ਪਾਉਣ ਵਾਲੇ ਕੱਪੜੇ ਨੇ ਉਹਦੇ ਉਹ ਬਾਹਰ ਹੀ ਰੱਖੀ, ਠੀਕ ਵਾ ਨਾ?
ਨਹੀਂ ਕੋਈ ਗੱਲ ਨਹੀਂ,
ਆਹੋ, ਐਵੇਂ ਲੇਟ ਨਾ ਹੋ ਜਿਓ। ਉੱਥੇ ਤੁਸੀਂ ਜਾ ਕੇ ਜਹਾਜ਼ ਨੂੰ ਡੀਕਣਾ, ਜਹਾਜ਼ ਨੇ ਤੁਹਾਨੂੰ ਥੋੜ੍ਹੀ ਡੀਕਣਾ ਵਾ।
ਗੱਲ ਤੇ ਸਹੀ ਆ, ਪਰ ਤੁਹਾਡਾ ਦੇਣ ਮੈਂ ਕਿੱਥੇ ਦੇਣਾ ਵਾ? ਹੈਂ, ਵੇਖਾ ਕਿੰਨਾ ਕੀਤਾ ਵਾ ਤੁਸੀਂ ਮੁੰਡੇ ਵਾਸਤੇ।
ਲੈ ਫੇਰ ਲੈ ਦੱਸ,
ਹੈਂ, ਜੇ ਤੁਸੀਂ ਮੇਰੇ ਲਾਗੇ ਨਾ ਹੁੰਦੇ, ਇੰਨਾ ਸਾਡੇ ਨਾਲ ਨਾ ਕਰਦੇ, ਤਾਂ ਆਪਾਂ ਕਿੱਧਰ ਨੂੰ ਜਾਣਾ ਸੀਗਾ?
ਕੋਈ ਓਪਰੀ ਗੱਲ ਵਾ ਹੈ? ਮੈਂ ਤੈਨੂੰ ਆਪਣਾ ਪੁੱਤ ਹੀ ਸਮਝਣੀ ਆ, ਮੈਂ ਤਾਂ ਬਗਾਨਾ ਕਦੇ ਸਮਝਿਆ ਹੀ ਨਹੀਂ ਆ, ਤੇ ਤੂੰ ਬਾਰ-ਬਾਰ ਇਹੋ ਜਿਹੀਆਂ ਗੱਲਾਂ ਕਰਕੇ ਤੇ ਮੈਨੂੰ ਬਗਾਨੀ ਕਰੀ ਜਾਂਦੀ ਆ। ਵੇਖ ਲਾ ਫਿਰ, ਐਦਾਂ ਨਾ ਕਰਿਆ ਕਰ, ਬਾਰ-ਬਾਰ ਸਾਂਝਾਂ ਨੂੰ ਜਤਾਇਆ ਕਰ ਵੀ ਤੁਸੀਂ ਆਹ ਕੀਤਾ, ਤੁਸੀਂ ਉਹ ਕੀਤਾ। ਜੇ ਮੇਰਾ ਗਿਆ ਤੇ ਮੈਂ ਵੀ ਆਪਣੇ ਹੱਥ ਏਦਾਂ ਹੀ ਤੋਰਿਆ ਸੀਗਾ, ਤੇ ਤੇਰੇ ਤੇ ਮੇਰੇ 'ਚ ਕੋਈ ਫਰਕ ਵਾ? ਫਿਰ ਕੀ ਹੋਇਆ?
ਚੱਲ ਕੋਈ ਨਹੀਂ, ਫਿਰ ਜਦੋਂ ਸਵੇਰੇ ਸੰਨੀ ਤਿਆਰ ਤਿਉਰ ਹੋ ਜਾਊਗਾ ਨਾ, ਜਾਣ ਲੱਗੂਗਾ, ਤੇ ਫਿਰ ਆਇਓ ਮਿਲਣ।
ਆਹ ਆਹ ਨਹੀਂ, ਮੈਂ ਆਉਂਗੀ ਕਿ ਮੈਂ ਤਾਂ ਟਾਈਮ ਨਾਲ ਉੱਠ ਪੈਂਦੀ ਹੁੰਦੀ ਆ, ਤੇ ਛੇ ਕੁ ਵਜੇ ਤੁਰਨਾ ਇਹਨਾਂ ਨੇ।
ਹਾਂ ਆਹ ਛੇ ਵਜੇ ਤੁਰ ਪੈਣਾ ਘਰੋਂ।
ਆਹ ਕੋਈ ਨਹੀਂ, ਇਹ ਵੀ ਟਾਈਮ ਨਾਲ ਉਹਨੂੰ ਨਵਾਲ ਨੂਲ ਕੇ ਨਾ ਲੀੜਾ ਕੱਪੜਾ ਦੇ ਦੀ ਆਪਣੇ ਹੱਥੀਂ, ਤੇ ਕੁਛ ਥੋੜਾ ਬਹੁਤਾ ਖਵਾਲ ਖੂਲ ਦੇਈ ਚੰਗਾ।
ਹੂੰ ਨਹੀਂ ਖਵਾਲ ਦੂੰਗੀ, ਮੈਂ ਤਾਂ ਚਾਰ ਵਜੇ ਉੱਠ ਜਾਣਾ ਵਾ।
ਆਹੋ ਆਹੋ, ਚੱਲ ਠੀਕ ਵਾ।
ਆਹ ਚਾਰ ਵਜੇ ਉੱਠ ਕੇ ਮੈਂ ਰੋਟੀ ਪਾਣੀ ਬਣਾ ਲੈਣਾ ਵਾ।
ਆਹ ਤੇ ਹੁਣ ਟਾਈਮ ਨਾਲ ਸੌਂ ਜਿਓ ਨਾ।
ਹਾਂ
ਆਹ ਤੇ ਅਲਾਰਮ ਲਾ ਲਿਓ ਫੋਨ ਤੇ ਮਾੜਾ ਜਿਹਾ, ਕਿਸੇ ਵੇਲੇ ਜਾਗ ਹੀ ਨਹੀਂ ਆਉਂਦੀ।
ਆਹ ਕੋਈ ਨਹੀਂ, ਤੇ ਚੱਲ ਜੇ ਮਾੜਾ ਮੋਟਾ ਜੇ ਤੁਹਾਨੂੰ ਪਹਿਲਾਂ ਆ ਜਾਊਗੇ ਤੇ ਤੁਸੀਂ ਫੋਨ ਕਰ ਦਿਓ।
ਕੋਈ ਨੀ ਕੋਈ ਨੀ, ਮੈਂ ਫੋਨ ਕਰ ਦੂੰਗੀ, ਟੈਨਸ਼ਨ ਨਾ ਲੈ, ਮੈਂ ਵੀ ਟਾਈਮ ਨਾਲ ਉੱਠ ਪੈਂਦੀ ਹੁੰਦੀ ਆ।
ਆਹ ਚੱਲ ਧੰਨਵਾਦ ਤੁਹਾਡਾ ਬੜਾ ਹੈ।
ਆਹੋ, ਤੇ ਚੱਲ ਹੁਣ ਆਪਣਾ ਧਿਆਨ ਰੱਖ, ਨਹੀਂ ਨਾ ਬਾਰ ਬਾਰ ਏਦਾਂ ਕਰ।
ਹਾਂ
ਤੇ ਹੁਣ ਇਹ ਆ ਵੀ ਟੈਚੀ ਟੂਚੀ ਅੰਦਰ ਨਾ ਹੁਣ ਕੋਈ ਵੜੇ।
ਨਹੀਂ ਨਹੀਂ, ਕਿਸੇ ਨੂੰ ਨਹੀਂ ਵੜਨ ਦੇਣਾ ਅੰਦਰ ਮੈਂ।
ਆਹੋ, ਤੇ ਜਿੰਦੇ ਜੁੰਦੇ ਹੁਣ ਧਿਆਨ ਨਾਲ ਮਾਰ ਲਏ, ਜੇ ਮਾਰੇ ਨੀ, ਮੈਂ ਕਿਹਾ ਕੀ ਪਤਾ ਕੋਈ ਇੱਕ ਅੱਧੀ ਚੀਜ਼ ਹੋਰ ਰੱਖਣੀ ਹੋਏ।
ਆਹ ਨਹੀਂ, ਉਹ ਮੁੰਡਾ ਮਾਰ ਲੈਂਦਾ ਆਪੇ, ਆਂਦਾ ਮਾਰ ਲੈਂਦਾ ਮੈਂ।
ਆਹੋ, ਤੇ ਅੰਦਰ ਨਾ ਹੁਣ ਕੋਈ ਵੜੇ ਚੰਗਾ।
ਨਹੀਂ ਨਹੀਂ ਠੀਕ ਵਾ।
ਆਹੋ, ਨਿਆਣੇ ਨਿਆਣੇ ਕਿਸੇ ਵੇਲੇ ਆ ਕੇ ਤੇ ਕੋਈ ਚੀਜ਼ ਚਾਜ ਹਾਂ ਹੱਥ ਮਾਰਦੇ ਆ, ਕੋਈ ਸਿਆਣਾ ਵੀ ਆ ਤੇ ਕਈ ਲੋਕੀ ਤੈਨੂੰ ਪਤਾ ਕਿੱਦਾਂ ਦੇ ਆ।
ਆਹ ਆਹੋ ਨਹੀਂ ਨਹੀਂ, ਮੈਂ ਅੰਦਰ ਹੀ ਨਹੀਂ ਜਾਣਾ।
ਆਹੋ ਆਹ ਨਹੀਂ, ਹੁਣ ਤੂੰ ਅਹ, ਕੁੰਡਾ ਲਾ ਦੇ ਤੇ ਕੋਈ ਵੀ ਆਵੇ ਤੇ ਬਾਹਰੋਂ ਬਾਹਰ ਤੋਰ ਦੀ।
ਆਹ ਆਹ ਬਾਹਰੋਂ ਬਾਹਰ ਤੋਰ ਦੂੰਗੀ ਮੈਂ।
ਆਹ ਚੱਲ ਚੰਗਾ ਫਿਰ ਹੈਂ, ਕੋਈ ਨੀ, ਮੈਨੂੰ ਜਾਗ ਆਊ ਤੇ ਮੈਂ ਕਰ ਦੂੰਗੀ ਤੈਨੂੰ ਫੋਨ, ਆਪ ਵੀ ਆ ਹੀ ਜਾਣਾ ਮੈਂ ਟਾਈਮ ਨਾਲ।
ਚੰਗਾ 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 ਠੀਕ ਵਾ। ਚੱਲ ਸ਼ੁਕਰ ਆ ਮਾਲਕਾ, ਇੰਨੇ ਚੰਗੇ ਗਵਾਂਢੀ ਹੋਣ ਤੇ ਉਹੀ ਗੱਲ ਵਾ ਨਾ, ਕਿੰਨਾ ਮੇਰੇ ਨਾਲ ਕੰਮ ਕਰਾਇਆ ਵਾ, ਟੈਚੀਆਂ ਤੱਕ ਮੁੰਡੇ ਦੇ ਮੇਰੇ ਨਾਲ ਸਾਰੇ ਠੀਕ ਕਰਵਾਏ ਆ। ਹੈਂ, ਚੱਲ ਪਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਨੂੰ ਵੀ ਤਰੱਕੀ ਬਖਸ਼ੀ। ਆ ਗਏ ਜੇ ਤੁਸੀਂ?
ਆ ਗਏ ਇੱਕ।
ਅੱਛਾ ਅੱਛਾ, ਤੇ ਆਈ ਹੀ ਪ੍ਰਭ, ਤੇ ਸਮਾਨ ਸਮੂਨ ਮੇਰੇ ਨਾਲ ਰਖਾ ਗਈ ਆ ਸਾਰਾ।
ਅੱਛਾ, ਕੀ ਕਹਿੰਦੀ? ਅੱਛਾ ਅੱਛਾ ਅੱਛਾ।
ਆਹੋ, ਤੇ ਹੁਣ ਬਸ ਸਾਰਾ ਕੰਮ ਹੋ ਗਿਆ ਵਾ, ਤੇ ਮੈਂ ਵੇਖਣ ਡਈ ਸੀ ਮੁੰਡੇ ਵੱਲ ਵੀ ਮੁੰਡਾ ਆਇਆ ਨੀਗਾ ਅਜੇ, ਪਤਾ ਨੀ ਕਿੱਧਰ ਖਲੋ ਗਿਆ ਬਾਹਰ। ਹੈਂ,
ਚੱਲ ਇੱਕ ਗੱਲ ਹੈਗੀ ਸਿਆਣੀ ਆ, ਤੂੰ ਉਹਨੂੰ ਪੁੱਛਣਾ ਵੀ ਸਮਾਨ ਸਾਰਾ ਠੀਕ ਹੈ, ਇੰਨਾ ਕੀ ਚਾਹੀਦਾ ਵਾ।
ਨਹੀਂ ਨਹੀਂ, ਉਹਨੇ ਬਿਸਕੁਟ ਬਣਾਏ ਸੀ ਘਰ ਦੇ, ਤੇ ਉਹ ਵੀ ਲਿਆਈ, ਤੇ ਇੰਨੇ ਹਾਰੇ ਉਹ ਵੀ ਰੱਖਤੇ ਵਿੱਚ, ਤੇ ਬਾਕੀ ਜਿਹੜਾ ਤੁਸੀਂ ਸਮਾਨ ਲਿਆਂਦਾ ਸੀਗਾ ਛੋਲੇ ਛਾਲੇ ਮੈਂ ਉਹ ਵੀ ਰੱਖਤੇ ਵਿੱਚ।
ਅੱਛਾ। ਚੱਲ। ਹੈਂ। ਆਹੋ। ਚੱਲ ਠੀਕ ਆ।
ਆਹੋ ਤੇ
ਇਹ ਆ ਵੀ ਨਾ ਕਰਦੀ ਬੜਾ ਸਾਡੇ ਨਾਲ ਹਨਾ, ਜਾਂ ਸਾਡੇ ਹਾਲਾਤ ਵੇਖ ਕੇ ਕਰਦੀ ਆ।
ਨਹੀਂ ਬੜਾ ਕਰਦੀ ਆ, ਇੰਨਾ ਕੋਈ ਆਪਣਾ ਨਹੀਂ ਕਰਦਾ। ਹਾਂ ਸਹੀ ਗੱਲ ਆ।
ਹੈਂ, ਅੰਤ ਭਲੇ ਦਾ ਭਲਾ ਹੀ ਆ ਜੀਵਨ ਹੈ।
ਹੂੰ
ਬਾਕੀ ਇਹ ਆ ਵੀ ਸੁਭਾਅ ਬੜਾ ਚੰਗਾ ਵਾ।
ਹੂੰ ਹੂੰ
ਤੇ ਉਹ ਜਿਹੜੀ ਭਤੀਜੀ ਆਈ ਆ, ਉਹ ਵੀ ਉਹ ਵੀ ਵੇਖ ਲਾ ਕਿੰਨਾ ਕਰਦੀ ਆ ਸਾਡੇ ਨਾਲ।
ਨਹੀਂ, ਉਹ ਵੀ ਬੜੀ ਚੰਗੀ, ਉਹ ਵੀ ਬੜੀ ਚੰਗੀ ਆ। ਤੇ ਮੈਨੂੰ ਆ ਤੇ ਮੈਨੂੰ ਕਹਿਣ ਡਈ ਸੀਗੀ ਵੀ ਸਵੇਰੇ ਟਾਈਮ ਨਾਲ ਉੱਠ ਜੀ ਤੇ ਟਾਈਮ ਨਾਲ ਸਾਰਾ ਕੁਛ ਬਣਾ ਬਣੂ ਲਿਆਵੀਂ ਤੇ ਮੁੰਡਾ ਭੁੱਖੇ ਢਿੱਡ ਨਾ ਚੱਲ ਜੇ ਕਿਤੇ।
ਕੋਈ ਦਾਲ ਸਬਜ਼ੀ ਬਣਾਏ ਸਹੀ, ਭੱਜ ਕੇ ਆ ਜਾਂਦੀ ਇੱਧਰ ਲੈ ਕੇ ਹੈਂ। ਹੂੰ।
ਤੇ ਆਂਦੀ ਜੇ ਮੈਨੂੰ ਪਹਿਲਾਂ ਜਾਗ ਆ ਗਈ ਤੇ ਮੈਂ ਫੋਨ ਕਰ ਦੂੰਗੀ।
ਅੱਛਾ ਅੱਛਾ। ਹਾਂ,
ਆਹ ਤੇ ਟਾਈਮ ਨਾਲ ਉੱਠ ਜਾਓ ਤੇ ਟਾਈਮ ਨਾਲ ਸਾਰੇ ਕੰਮ ਕਰ ਲਿਓ।
ਠੀਕ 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 ਠੀਕ।
ਆਹ ਤੇ ਮੈਂ ਕਿਹਾ ਚੱਲ ਠੀਕ ਆ, ਕੋਈ ਨੀ।
ਹੂੰ।
ਤੇ ਮੇਰੀ ਗੱਲ ਸੁਣੋ, ਤੁਸੀਂ ਵੀ ਨਾ ਫੁਲਕਾ ਟਾਈਮ ਨਾਲ ਖਾਓ ਤੇ ਟਾਈਮ ਨਾਲ ਸੌਵੋ, ਠੀਕ ਆ ਨਾ?
ਅੱਛਾ। ਓਏ ਆਹੋ, ਮੁੜ ਕੇ ਦੂਰ ਦਾ ਸਫ਼ਰ ਦਾ ਕੰਮ ਵਾ ਹੈਂ।
ਆਹੋ, ਤੇ ਟਾਈਮ ਨਾਲ ਹੀ ਫਿਰ ਉੱਠਣ ਵਾਲੇ ਬਣੋਗੇ। ਤੇ ਮੁੰਡੇ ਨੇ ਕਹਿ ਤੀ ਇਨੋਵਾ ਉਹਨਾਂ ਨੇ ਇਕੱਠਿਆਂ ਰਲ ਕੇ, ਤੇ ਗੱਡੀ ਸਵੇਰੇ ਟਾਈਮ ਨਾਲ ਹੀ ਆ ਜਾਣੀ ਛੇ ਵਜੇ।
ਤੇ ਚੱਲ। ਸੈਰਸ ਸੈਰ ਸੈਰਸ ਦਾ ਡੈਡੀ ਮੈਨੂੰ ਮਿਲਿਆ ਸੀ, ਕਹਿੰਦਾ ਤੂੰ ਇਸ ਤਰ੍ਹਾਂ ਕਰਿਓ, ਗੱਡੀ ਦਾ ਖਰਚਾ ਖੁਰਚਾ ਸਾਰਾ ਅਸੀਂ ਦੇ ਦਾਂਗੇ ਤੇ ਕੋਈ ਗੱਲ ਨਹੀਂ ਗੀ।
ਅੱਛਾ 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 ਅੱਛਾ।
ਤੇ ਮੈਂ ਤੇ ਅੱਗੋਂ ਤੇ ਗਾੜੀ ਹੱਥ ਜੋੜ ਕੇ ਮੈਂ, ਭਰਾਵਾ ਅਸੀਂ ਤੁਹਾਡਾ ਦੇਣ ਕਿੱਥੇ ਦੇ ਸਕਦੇ ਹਾਂ, ਹਨਾ।
ਨਹੀਂ, ਬੜੀ ਮਦਦ ਕੀਤੀ ਸਾਡੀ ਸਾਰਿਆਂ ਨੇ ਬੜੀ ਕੀਤੀ ਆ।
ਉਹੋ ਤੇ ਗੱਲ ਵਾ।
ਆਹੋ, ਤੇ ਜਿਹੜੇ ਮੇਰੇ ਆਪਣੇ ਭੈਣ ਭਰਾ ਸੀਗੇ ਤੇ ਉਹ ਤੇ ਪਾਸਾ ਹੀ ਵੱਟ ਗਏ। ਹੈਂ, ਸਵਾ ਦਿਨ ਇੱਕੋ ਜਿਹੇ ਥੋੜੀ ਰਹਿਣੇ ਬੰਦੇ ਦੇ।
ਉਹ ਇਸ ਤਰ੍ਹਾਂ ਹੀ ਹੁੰਦੇ ਵਾ। ਦੱਸਾਂ ਗੱਲ ਕੀ ਹੁੰਦੀ ਆ, ਕੋਈ ਰਿਸ਼ਤੇਦਾਰ ਖੁਸ਼ ਹੁੰਦਾ ਕਿਸੇ ਦਾ ਕੰਮ ਵੇਖ ਕੇ?
ਸਹੀ ਗੱਲ ਆ।
ਹੈਂ।
ਚਲੋ ਕੋਈ ਗੱਲ ਨਹੀਂ ਦਿਨ।
ਜਿੰਨੇ ਦਿਨ ਜਿੰਨੇ ਦਿਨ ਅਸੀਂ ਸੀ ਨਾ ਇੱਥੇ ਇੱਥੇ ਹੀ ਸਾਡਾ ਮੁੰਡਾ, ਤੇ ਕਿਤਨਾ ਲੋਕੀ ਗੱਲਾਂ ਕਰਦੇ ਸੀ, ਹੈਂ, ਇਹਨੂੰ ਪੜ੍ਹਾਓ, ਇਹਨੂੰ ਲਿਖਾਓ, ਇਹਨੂੰ ਆਹ ਕੰਮ ਕਰਾਓ, ਇਹਨੂੰ ਉਹ ਕਰਾਓ, ਹੈਂ।
ਹੂੰ।
ਤੇ ਇੱਕ ਗੱਲ ਹੈਗੀ ਉਹ, ਜੇ ਚੰਗਾ ਹੈ ਸਾਡੀ ਮਦਦ ਨਹੀਂ ਕਿਸੇ ਨੇ ਕੀਤੀ ਤੇ ਗਾਂਹ ਤੇ ਸਾਨੂੰ ਕੋਈ ਆਸ ਨਾ ਰੱਖਣਗੇ ਸਾਡੇ ਕੋਲ।
ਚਲੋ ਕੋਈ ਨੀ, ਏਦਾਂ ਕਰੋ, ਮੈਂ ਫੁਲਕੇ ਲਾਉਣ ਲੱਗੀ ਆ ਤੇ ਆਣ ਕੇ ਤੇ ਲਾਗੇ ਬਹਿ ਕੇ ਖਾ ਲਓ।
ਹੈਂ ਹੈਂ। ਅੱਛਾ, ਚੱਲ ਕੋਈ ਨੀ, ਲਾ ਲਾ।
ਆਹੋ, ਮੁੰਡਾ ਵੀ ਆ ਜੇ ਟਾਈਮ ਦੇ ਨਾਲ ਤੇ ਚਲੋ ਵੀ ਖਾਵੇ।
ਚੱਲ ਕੋਈ ਨੀ, ਆ ਜਾਣਾ ਇੱਥੇ ਹੋਣਾ ਕਿਤੇ।
ਹਾਂ, ਟਾਈਮ ਨਾਲ ਸੌਵੋ ਤੇ ਸਵੇਰੇ ਟਾਈਮ ਨਾਲ ਉੱਠਿਓ।
ਉਹਨਾਂ ਨੂੰ ਕੋਈ ਉਹਨਾਂ ਨੂੰ ਵੀ ਚਾਅ ਬੜਾ ਵਾ ਜਾਣ ਦਾ ਜੀਵਨ।
ਹਾਂ, ਚਾਅ ਤਾਂ ਹੁੰਦਾ ਹੀ ਫਿਰ ਨਿਆਣਿਆਂ ਨੂੰ।
ਮੈਂ ਤਾਂ ਨਾ ਕਿਹੜੇ ਵੇਲੇ ਮਹਾਰਾਜ ਕਹੇ ਤੇ ਉੱਥੇ ਪਹੁੰਚ ਜਾਣ ਵਿਚਾਰੇ।
ਨਹੀਂ, ਪਹੁੰਚ ਜਾਣਾ ਵਾ, ਕੋਈ ਗੱਲ ਨਹੀਂ।
ਹੈਂ।
ਹਾਂ।
ਚਲੋ ਮਾਵਾਂ ਨੂੰ ਹੁੰਦਾ ਹੀ ਆ ਹੈਂ ਵੀ ਛੇਤੀ ਨਾਲ ਪੁੱਤ ਚੱਲ ਜਾਣ ਤੇ ਚੱਲ ਜਾ ਕੇ ਕਮਾਈਆਂ ਕਰਨ।
ਪੁੱਤ, ਕਦੋਂ ਆਵੇਂਗਾ ਹੁਣ ਤੂੰ? ਐਡੀ ਦੂਰ ਚੱਲਿਆ ਪਰਦੇਸਾਂ ਦੇ ਵਿੱਚ, ਆਪਣੇ ਬੁੱਢੇ ਮਾਂ-ਬਾਪ ਵੱਲ ਨਾ ਧਿਆਨ ਰੱਖੀ।
ਮਾਤਾ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, ਹੁਣ ਆਹ ਬਾਲਿਆਂ ਵਾਲੀ ਛੱਤਾਂ ਬਦਲ ਕੇ ਘਰ ਆਉਂਗਾ।
ਚੱਲ ਪੁੱਤ, ਹੁਣ ਤੂੰ ਹੀ ਕਰਨਾ ਵਾ ਸਾਰਾ ਕੁਛ।
ਹਾਂ, ਤੂੰ ਫਿਕਰ ਨਾ ਕਰ, ਆ ਜਾ।
ਅਸੀਂ ਤੇ ਸਾਰੀ ਉਮਰ ਪੁੱਤ ਏਦਾਂ ਹੀ ਕੱਢ ਲਈ ਆ।
ਕੋਈ ਨਾ ਮਾਤਾ, ਫਿਕਰ ਨਾ ਕਰ ਤੂੰ, ਆ ਜਾ, ਆ ਜਾ ਮਾਤਾ, ਇੱਥੇ ਆ।
ਹੋ ਗਿਆ ਪੁੱਤ ਤਿਆਰ? ਮੈਂ ਸਮਾਨ ਸਮੂਨ ਰੱਖਿਆ ਗਿਆ ਸਾਰਾ?
ਆ ਬਾਪੂ, ਸਮਾਨ ਰੱਖਤਾ ਸਾਰਾ, ਕਿੱਟ ਕੋਲ ਵਾ ਬਸ ਹੁਣ, ਤੇ ਇਹਦੇ ਵਿੱਚ ਮੇਨ ਡਾਕੂਮੈਂਟ ਆ ਮੇਰੇ।
ਚੱਲ ਚੰਗਾ ਆ। ਹੈਂ, ਚੱਲ ਕੋਈ ਨਹੀਂ। ਅੱਛਾ ਅੱਛਾ ਅੱਛਾ, ਚੱਲ ਠੀਕ ਆ।
ਹਾਂ,
ਹੁਣ ਗ
ਤੇ ਹੁਣ ਫਿਕਰ ਨਾ ਕਰਿਓ ਕਿਸੇ ਗੱਲ ਦਾ।
ਪੁੱਤ ਫਿਕਰ ਤੇ ਜਿੰਨਾ ਚਿਰ ਹੈਗਾ ਹੀ ਆ, ਜਿੰਨਾ ਚਿਰ ਤੂੰ ਉੱਥੇ ਪਹੁੰਚਦਾ ਨਹੀਂ।
ਉਹ ਬਾਪੂ ਪਹੁੰਚ ਜਾਣਾ ਜਿੱਥੇ ਮਾਲਕ ਨੇ ਇੰਨਾ ਕੁ ਕਰਤਾ ਨਾ, ਤੇ ਟਿਕਾਣੇ ਪਹੁੰਚ ਵੀ ਜਾਣਾ ਵਾ।
ਹੈਂ। ਇੱਕ ਗੱਲ ਹੈਗੀ ਪੁੱਤ, ਘਲਾਉਣ ਨੂੰ ਤੈਨੂੰ ਦਿਲ ਨਹੀਂ ਕਰਦਾ, ਪਰ ਹੁਣ ਕੀ ਕਰੀਏ, ਘਰਾਂ ਦੀਆਂ ਮਜਬੂਰੀਆਂ ਹੀ ਇਸ ਤਰ੍ਹਾਂ ਦੀਆਂ ਵਾ।
ਕੋਈ ਨਾ ਬਾਪੂ, ਬਸ ਤੂੰ ਨਕਸ਼ਾ ਸੋਚ ਕੇ ਰੱਖ ਬਾਪੂ ਵੀ ਕਿੱਦਾਂ ਦਾ ਘਰ ਬਣਾਉਣਾ ਵਾ, ਤੇਰੀਆਂ ਵੀ ਰੀਝਾਂ ਮੈਂ ਪੂਰੀਆਂ ਕਰਕੇ ਮੁੜੂੰਗਾ।
ਹੈਂ। ਹੂੰ। ਚੱਲ ਪੁੱਤ ਤੂੰ ਹੀ ਕਰਨੀਆਂ ਪੂਰੀਆਂ, ਸਾਡਾ ਕੋ ਸਾਡੇ ਕੋਲ ਤੂੰ ਹੀ ਤੂੰ ਆ। ਹੈਂ, ਇੱਥੇ ਕਿਹੜਾ ਕੋਈ ਹੋਰ ਵਾ ਪੁੱਤ, ਤੂੰ ਹੀ ਰੀਝਾਂ ਪੂਰੀਆਂ ਕਰਨੀਆਂ।
ਕੋਈ ਨਾ ਬਾਪੂ, ਤੂੰ ਫਿਕਰ ਨਾ ਕਰੀਂ, ਧੱਕਿਆਂ ਲਵਾ ਦਾਂਗੇ ਕੰਮ ਦੀਆਂ, ਬਸ ਮਹਾਰਾਜ ਟਿਕਾਣੇ ਪਹੁੰਚਾ ਦੇਵੇ।
ਹੈਂ।
ਕੋਈ ਨੀ ਪੁੱਤ।
ਮੇਰੀ ਗੱਲ ਸੁਣ ਲਾ, ਆਪਣੀ ਮਾਂ ਨੂੰ ਕਹਿ ਤੂੰ ਨਾ ਬਹੁਤੀ ਟੈਨਸ਼ਨ ਲਈ,
ਮਾਤਾ, ਗੱਲ ਸੁਣ ਲੈ ਮੇਰੀ, ਮਗਰੋਂ ਰੋਈ ਨਾ, ਵਾਅਦਾ ਕਰ ਮੇਰੇ ਨਾਲ।
ਕੋਈ ਨੀ ਪੁੱਤ, ਵਾਦਾ ਵਾ, ਪਰ ਆਪਣਾ ਧਿਆਨ ਰੱਖੀ ਮੇਰਾ ਪੁੱਤ, ਚੰਗਾ?
ਉਹ ਨਾ ਮੈਨੂੰ ਬਿਮਾਰ ਕਰਦੇ ਮਗਰੋਂ ਇਹ ਵੀ।
ਕੋਈ ਗੱਲ ਨਹੀਂ ਆ, ਤੇਰੀਆਂ ਸੀਸਾਂ ਮੇਰੇ ਨਾਲ ਹੈਗੀਆਂ ਨਾ, ਬਾਅਦ ਤੋਂ ਫਿਕਰ ਨਾ ਕਰ।
ਤੈਨੂੰ ਉਹ ਤੇ ਤੇਰੇ ਨਾਲ ਹੀ ਆ ਪੁੱਤ, ਪਰ ਆਪਣਾ ਧਿਆਨ ਰੱਖੀ।
ਉਹ ਤੇ ਇੱਕ ਗੱਲ ਹੋ ਰਹੀ ਓ ਜੀਵਨ, ਇਹਨੂੰ ਸਮਝਾ ਥੋੜਾ ਜਿਹਾ ਵੀ ਤੇ ਸੰਗਤ ਮਾੜੀ ਵੀ ਹੁੰਦੀ ਹੈ ਕੋਈ।
ਸਿਆਣਾ ਵਾ ਮੇਰਾ ਪੁੱਤ, ਮੈਨੂੰ ਪਤਾ ਵਾ।
ਹੈਂ ਤੇ ਪੁੱਤ ਕਿਸੇ ਦੇ ਜਿੱਥੇ ਕਿਤੇ ਕੰਮ ਤੇ ਲੱਗਾ ਨਾ, ਮਾਂ ਨਾਲ ਟੇਕ ਕੇ ਕੰਮ ਕਰਨਾ।
ਬਾਪੂ ਵੇਖ, ਇੱਥੇ ਮੇਰੀ ਕਿੰਨੀ ਉਮਰ ਹੋ ਗਈ ਆ, ਕੋਈ ਲਾਮਾ ਆਇਆ?
ਆਹੋ, ਨਹੀਂ ਨਹੀਂ ਲਾਮਾ ਤੇ ਨਹੀਂ ਆਇਆ ਪੁੱਤ ਤੇਰਾ ਕੋਈ।
ਚਲੋ ਬੇਸ਼ੱਕ ਕੰਮ ਘੱਟ ਕੀਤਾ ਇੱਥੇ ਤੇਰੇ ਸਿਰ ਤੇ
ਉਹਨੇ ਗਰੀਬੀ ਵੇਖੀ ਆ,
ਹਾਂ ਹਾਂ
ਵੀ ਮੇਰਾ ਬਾਪੂ ਚੱਲ ਕਰ ਲੈਣਾ, ਠੀਕ ਆ, ਪਰ ਤੈਨੂੰ ਲਾਮਾ ਨਹੀਂ ਆਉਣ ਦਿੱਤਾ ਕਿਸੇ ਗੱਲ ਦਾ।
ਹਾਂ, ਇਹ ਤੇ ਗੱਲ ਹੈਗੀ ਆ।
ਪਤਾ ਕੀ ਆ, ਉਹਨੇ ਗਰੀਬੀ ਵੇਖੀ ਆ, ਉਹਨੂੰ ਪਤਾ ਵਾ ਵੀ ਕਿੱਦਾਂ ਦੇ ਹਾਲਾਤ ਵੇਖੇ ਉਹਨੇ ਆਪਣੇ। ਉਹ ਕਦੀ ਵੀ ਨਹੀਂ ਮਾੜੀ ਸੰਗਤ ਵਿੱਚ ਪੈਂਦਾ।
ਕੰਮ ਵੀ ਉਹੀ ਬੰਦਾ ਕਰਦਾ ਵਾ ਜਿਹੜਾ ਇੱਥੋਂ ਰੱਜਾ ਪੁੱਜਾ ਜਾਂਦਾ, ਉਹ ਤੇ ਮਾਰਦਾ ਵਾਰ ਨੂੰ ਤਲਵਾਰਾਂ ਉੱਥੇ ਜਾ ਕੇ। ਅਸੀਂ ਲੋਕਾਂ ਦੀਆਂ ਗੱਲਾਂ ਸੁਣੀ ਦੀਆਂ ਹੀ ਆ।
ਸਹੀ ਗੱਲ ਵਾ।
ਹੈਂ, ਲੋਕਾਂ ਜਿਹੜੇ ਜਿਹੜੇ ਇੱਥੋਂ ਨਸ਼ੇ ਦੇ ਬੜੇ ਲੋਕਾਂ ਉੱਥੇ ਜਾ ਕੇ ਨਸ਼ੇ ਲਾ ਲਏ ਜਿਹੜੇ ਵੱਡੇ।
ਚਲੋ
ਤੁਸੀਂ ਫਿਕਰ ਨਾ ਕਰਿਓ ਕਿਸੇ ਗੱਲ ਦਾ
ਤੇ ਪੁੱਤ ਇੱਕ ਗੱਲ ਹੋ ਰਹੀ ਓ, ਮਾੜੀ ਬਹਿਣੀ ਨਾ ਕਿਸੇ ਦੀ ਬਹਿ ਜੀ।
ਨਹੀਂ ਪੈਂਦਾ,
ਨਾ, ਤੁਹਾਡਾ ਸਿੱਕਾ ਚਮਕੂਗਾ, ਠੀਕ ਆ ਨਾ?
ਹੈਂ,
ਸਾਨੂੰ ਪੂਰਾ ਮਾਣ ਆ ਆਪਣੇ ਪੁੱਤ ਤੇ। ਹੈਂ, ਤੇ ਪੁੱਤ ਮੈਂ ਚੀਜ਼ਾਂ ਪਾਤੀਆਂ ਵਾ ਸਾਰੀਆਂ ਵਿੱਚ, ਇਹਦੇ ਵਿੱਚ ਪਾਈਆਂ ਖਾਣ ਪੀਣ ਵਾਲੀਆਂ, ਤੇ ਜਦੋਂ ਭੁੱਖ ਲੱਗੂਗੀ ਨਾ ਖਾ ਲਈ ਮੇਰਾ ਪੁੱਤ ਕੱਢ ਕੇ।
ਠੀਕ ਆ ਮਾਤਾ, ਕੋਈ ਗੱਲ ਨਹੀਂ।
ਹਾਂ, ਤੇ
ਇਹ ਆ ਵੀ ਪੁੱਤ,
ਚਲੋ ਠੀਕ ਆ,
ਧਿਆਨ ਰੱਖੀ ਆਪਣਾ।
ਹੈਂ
ਚੱਲੀਏ ਹੁਣ, ਲੇਟ ਨਾ ਹੋ ਜਾਈਏ ਕਿਤੇ।
ਸੈਰਸ ਨਹੀਂ ਆਇਆ ਅਜੇ।
ਉਹ ਲੈ ਬਾਪੂ, ਉਹ ਸੈਰਸ ਵੀ ਆ ਗਿਆ ਈ। ਉਹ
ਇੱਕ ਗੱਲ ਹੀ ਹੈਗਾ ਹਿੰਮਤੀ ਆ। ਤੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲਓ, ਤੁਸੀਂ ਆਪਣੇ ਦੋਵੇਂ ਭਰਾ ਭਰਾ ਬਣ ਕੇ ਰਿਹੋ, ਠੀਕ ਆ?
ਉਹ ਚਲੋ ਇਹਦੀ ਹਿੰਮਤ ਨਾਲ ਹੀ ਚੱਲ ਚੱਲਿਆ ਮੈਂ ਵੀ। ਨਹੀਂ ਬਾਪੂ, ਮੇਰਾ ਹੋਰ ਕਿਹੜਾ ਆਸਰਾ।
ਆਪਣੇ 'ਚ ਪੜਕ ਨਾ ਪਾ ਕੇ ਬਹਿ ਜਿਓ।
ਨਹੀਂ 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 ਨਹੀਂ
ਆਹੋ
ਦੁਨੀਆ ਬੜੀ ਅੰਤਰੀ ਆ ਪੁੱਤ, ਧਿਆਨ ਨਾਲ ਰਹੀ ਮੇਰਾ ਪੁੱਤ ਉੱਥੇ ਜਾ ਕੇ, ਚੰਗਾ?
ਆਹੋ।
ਮਾਤਾ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, ਠੀਕ ਆ?
ਪੁੱਤ ਫਿਕਰ ਤੇ ਰਹਿਣਾ ਹੀ ਆ, ਇਹ ਕਿਹੜਾ ਕੀਤਿਆਂ ਹੁੰਦਾ, ਆਪਣੇ ਆਪ ਹੋ ਜਾਂਦਾ ਵਾ।
ਚਲੋ ਉੱਠੋ ਹੁਣ, ਬਸ ਆ ਗਿਆ।
ਹੋਰ ਕਿੱਦਾਂ ਸਨੀ ਵੀ ਠੀਕ ਠਾਕ?
ਠੀਕ ਆ ਯਾਰ।
ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਮੇਰੀ ਗੱਲ ਸੁਣ ਮੇਰਾ ਪੁੱਤ, ਧਿਆਨ ਨਾਲ ਜਾਇਓ ਹੈਂ, ਤੇ ਧਿਆਨ ਰੱਖੀ ਮੇਰੇ ਪੁੱਤ ਦਾ ਤੂੰ, ਚੰਗਾ?
ਹਾਂਜੀ ਹਾਂਜੀ। ਨਹੀਂ ਨਹੀਂ, ਧਿਆਨ ਨਾਲ ਜਾਵਾਂਗੇ। ਨਹੀਂ ਨਹੀਂ, ਕੋਈ ਗੱਲ ਨਹੀਂ, ਭਰਾ ਵਾ ਮੇਰਾ ਵੱਡਾ, ਕੋਈ ਗੱਲ ਨਹੀਂ।
ਇਹ ਘਰੋਂ ਨਹੀਂ ਬਾਹਰ ਕਦੀ ਨਿਕਲਿਆ, ਠੀਕ ਆ ਨਾ?
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਚਾਚੀ।
ਆਹੋ,
ਸਾਰਾ ਸਮਾਨ ਰੱਖ ਲਿਆ ਸਾਰਾ?
ਸਮਾਨ ਗੱਡੀ ਸਾਰਾ ਰੱਖ ਲਿਆ ਈ ਓ।
ਅੱਛਾ।
ਤੇਰੀਆਂ ਟੈਚੀ ਇੱਕ ਅੱਧੀ ਰਹਿ ਗਈ ਮੇਰੇ ਹਿਸਾਬ ਨਾਲ।
ਓਏ ਆਹ ਕਿੱਟ ਮੈਂ ਆਪਣੇ ਹੱਥ 'ਚ ਰੱਖਣੀ ਆ, ਉਹ 'ਚ ਮੇਰੀ ਮਾਂ ਨੇ ਖਾਣ ਪੀਣ ਦੀਆਂ ਚੀਜ਼ਾਂ ਰੱਖੀਆਂ ਵਾ, ਨਾਲੇ ਜ਼ਰੂਰੀ ਕਾਗਜ਼ ਵਿੱਚ।
ਇਹ ਹੱਥ 'ਚ ਰੱਖੀ ਦੀ ਹੁੰਦੀ ਆ। ਆ ਨਹੀਂ, ਇਹ ਰੱਖ ਤੂੰ ਪਾ ਕੇ ਮੋਢੇ ਤੇ ਜਰੇ।
ਆਹੋ ਆਹੋ,
ਤੇ ਬਾਕੀ ਮੈਂ ਸਮਾਨ ਜਿਹੜਾ ਥੋੜਾ ਬਹੁਤਾ ਨਾ ਇਹ 'ਚ ਪਾ ਲਿਆ ਵਾ।
ਠੀਕ ਆ,
ਠੀਕ ਹੈ ਨਾ?
ਤੂੰ ਵੀ ਆਪਣਾ ਪਾਸਪੋਰਟ ਕੱਢ ਕੇ ਇਹਨੂੰ ਦੇ ਦੇ, ਇਹਦੇ ਵਿੱਚ ਹੀ ਪਾ ਲੈ,
ਆਹੋ, ਇੱਕੋ ਥਾਂ ਫੜਾ ਦੇ ਮੈਨੂੰ।
ਇੱਕੋ ਥਾਂ ਰੱਖ ਲਈਏ ਯਾਰ। ਚੱਲ ਗੱਡੀ 'ਚ ਬਹਿ ਕੇ ਰੱਖ ਲੈਂਦੇ ਆ।
ਗੱਡੀ 'ਚ ਬਹਿ ਕੇ ਰੱਖ ਲਿਓ।
ਆ ਕੋਈ ਨਹੀਂ, ਉਹਦਾ ਰੱਖ ਲਏਗਾ।
ਹੈਂ,
ਤੇ ਏਅਰਪੋਰਟ ਜਾ ਕੇ ਮੇਰੇ ਕੋਲ ਲੈ ਲਈ, ਉੱਥੇ ਵਿਖਾ ਕੇ ਨਾ ਤੇ ਫੇਰ ਫੜਾ ਦੀ ਮੇਰੇ ਬੈਗ 'ਚ।
ਠੀਕ ਆ। ਏਜੰਟ ਨਾਲ ਗੱਲ ਹੋਈ ਸੀ ਬਾਅਦ 'ਚ?
ਆਹੋ, ਉਹਦੇ ਨੇ ਟਿਕਟ ਕਰਾਤੀ ਆ।
ਅੱਛਾ,
ਉਹ ਹੁਣ ਆਂਦਾ ਵੀ ਜਦੋਂ ਚੱਲ ਗਏ, ਬਸ ਗਏ ਗਏ, ਹੁਣ ਤੈਨੂੰ ਪਤਾ ਹੀ ਹੁਣ ਤੁਰ ਹੀ ਪੈਣਾ ਵਾ।
ਚਲੋ ਏਜੰਟ ਵੀ ਸਾਨੂੰ ਟਿਕਾਣੇ ਲਾ ਦੇ ਤੇ ਯਾਦ ਰੱਖਾਂਗੇ ਉਹਨੂੰ ਵੀ ਸਾਰੀ ਉਮਰ।
ਆਹੋ ਆਹੋ,
ਸਹੀ ਗੱਲ ਆ ਪੁੱਤ।
ਸਹੀ ਗੱਲ ਵਾ। ਚੱਲੀਏ ਫਿਰ।
ਚਲੋ ਠੀਕ ਆ ਮੰਮੀ।
ਠੀਕ ਆ ਪੁੱਤ।
ਮਾਲਕਾ ਸੱਚੇ ਪਾਤਸ਼ਾਹ, ਮੇਰੇ ਪੁੱਤ ਨਾਲ ਅੰਗ ਸੰਗ ਸਹਾਈ ਰਹੀਂ। ਸੱਚੇ ਪਾਤਸ਼ਾਹ, ਸਹੀ ਸਲਾਮਤ ਮੇਰਾ ਪੁੱਤ ਪਹੁੰਚ ਜੇ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖੀ ਦਾਤਿਆ।
ਜੋਗਾ ਹੁਣ ਯਾਰ ਜਿਹੜਾ ਕੰਮ ਟਾਈਮ ਹੋ ਜਾਏ ਉਹ ਚੰਗਾ ਵਾ। ਆਜੋ ਆਜੋ।
ਠੀਕ ਹੈ ਚਾਚਾ ਜੀ ਫਿਰ।
ਚੱਲ ਚੰਗਾ ਪੁੱਤ, ਠੀਕ ਆ ਫਿਰ। ਹੈਂ, ਚਲੋ ਜਵਾਨੀਆਂ ਮਾਣੋ,
ਹਾਂਜੀ ਹਾਂਜੀ।
ਚੰਗਾ ਬਾਪੂ,
ਚੰਗਾ ਠੀਕ ਆ। ਹੈਂ,
ਮੰਮੀ ਦਾ ਧਿਆਨ ਰੱਖਿਓ, ਮਨ ਹੌਲਾ ਕਰਦੇ ਆ।
ਕੋਈ ਨਹੀਂ ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਗੀ, ਮੈਂ ਸਾਂਭ ਲੈਣਾ, ਕੋਈ ਗੱਲ ਨਹੀਂ।
ਉਹ ਜਾ ਕੇ ਤੇ ਵੀਡੀਓ ਕਾਲ ਹੋ ਜਾਏਗਾ ਨਹੀਂ, ਫੋਨ ਤੁਹਾਨੂੰ ਲੈ ਕੇ ਦੇ ਰਿਹਾ ਇਸੇ ਕਰਕੇ।
ਚੱਲ ਕੋਈ ਗੱਲ ਨਹੀਂ, ਤੁਹਾਡੇ ਘਰੇ ਮੈਂ ਗੇੜਾ ਗੂੜਾ ਮਾਰਿਆ ਕਰੂੰਗਾ, ਠੀਕ ਨੀ?
ਆਹੋ। ਕੋਈ ਨਹੀਂ ਕੋਈ ਨਹੀਂ, ਮਾਰ ਲਿਆ ਕਰਿਓ, ਕੋਈ ਗੱਲ ਨਹੀਂ।
ਓਏ ਆਹੋ ਚਲੋ ਹੁਣ ਤੁਸੀਂ ਤੇ ਚੱਲ ਚੱਲੇ ਜੇ, ਹੁਣ ਆਪਾਂ ਹੀ ਇੱਥੇ ਰਹਿ ਗਏ ਤੇ ਹੁਣ ਬੁੱਢੇ ਇੱਕ ਦੂਜੇ ਨੂੰ ਮਿਲਣਗੇ ਤੇ ਫੇਰ ਹੀ ਆ, ਠੀਕ ਨੀ?
ਆਹੋ। ਨਹੀਂ ਕੋਈ ਗੱਲ ਨਹੀਂ, ਹਾਂ।
ਆਹੋ ਤੇ ਕੋਈ ਗੱਲ ਨਹੀਂ। ਹੈਂ, ਚਲੋ ਮਾਣੋ ਜਵਾਨੀਆਂ, ਜਾ ਕੇ ਤੇ ਜਾ ਕੇ ਫੋਨ ਕਰਦੇ ਪਹੁੰਚ ਗਏ। ਹੈਂ, ਆਹੋ
ਹਾਂਜੀ ਹਾਂਜੀ, ਠੀਕ ਹੈ ਚਾਚਾ ਜੀ।
ਠੀਕ ਆ ਬਾਪੂ, ਧਿਆਨ ਰੱਖੀ ਆਪਣਾ।
ਕੋਈ ਨਹੀਂ ਕੋਈ ਨੀ, ਠੀਕ ਹੈ ਠੀਕ ਹੈ ਠੀਕ ਹੈ, ਓਕੇ।
ਆਹੋ, ਚੱਲ ਸਨੀ ਵੀਰ।
ਸ਼ੁਕਰ ਆ ਮਾਲਕਾ ਕਿਤੇ ਸਾਡੇ ਪੁੱਤ ਦਾ ਵੀ ਸੁਪਨਾ ਪੂਰਾ ਹੋਇਆ ਹੈ। ਇਹਨੂੰ ਬੜੀ ਰੀਝ ਸੀ ਬਾਹਰ ਜਾਣ ਦੀ। ਹੈ, ਚਲੋ ਵੇਖ ਲਓ, ਆਸ ਹੋਣੀ ਚਾਹੀਦੀ ਹੈ, ਬੰਦਾ ਕਿਤੇ ਨਾ ਕਿਤੇ ਟਿਕਾਣੇ ਲੱਗ ਹੀ ਜਾਂਦਾ ਵਾ। ਚਲੋ ਮਹਾਰਾਜ ਸੱਚਿਆ ਪਾਤਸ਼ਾਹ ਇਹਨਾਂ ਦੋਵਾਂ ਤੇ ਇੰਨੀ ਕੁ ਕਿਰਪਾ ਕਰੀ ਮਾਲਕਾ, ਚੰਗੇ ਚੰਗੇ ਤਰੀਕੇ ਨਾਲ ਉੱਥੇ ਪਹੁੰਚ ਜਾਣ ਤੇ ਜਾ ਕੇ ਵਧੀਆ ਕਮਾਈ ਕਰਨ। ਸੱਚਾ ਪਾਤਸ਼ਾਹ ਤੂੰ ਹੀ ਇਹਨਾਂ ਦਾ ਰਾਖਾ ਵਾ, ਮਿਹਰ ਕਰੀ ਮੇਰੇ ਵਾਹਿਗੁਰੂ।